ਉਧਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਵੱਲੋਂ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਆਪਣੇ ਚੋਣ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਇੱਕ ਵੱਡਾ ਕਾਫਲਾ ਸਰਹੰਦ ਦੀ ਦਾਣਾ ਮੰਡੀ ਤੋਂ ਸ਼ੁਰੂ ਹੋਇਆ ਹੈ ਤੇ ਇਸ ਗੱਡੀਆਂ ਦੇ ਵੱਖ-ਵੱਖ ਵਾਹਨਾਂ ਦੇ ਕਾਫਲੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਅਧੀਨ ਪੈਂਦੇ ਨੌ ਵਿਧਾਨ ਸਭਾ ਹਲਕੇ ਯਾਨੀ ਕਿ ਫਤਿਹਗੜ੍ਹ ਸਾਹਿਬ, ਬਸੀ ਪਠਾਣਾ, ਅਮਲੋਹ, ਖੰਨਾ, ਪਾਇਲ, ਅਮਰਗੜ੍ਹ, ਸਮਰਾਲਾ, ਸਾਹਨੇਵਾਲ, ਰਾਏਕੋਟ ਦੇ ਵਿਧਾਇਕਾਂ ਅਤੇ ਪਾਰਟੀ ਆਗੂਆਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ।
ਅੱਜ ਦਾ ਸਾਡਾ ਮੇਨ, ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਲੋਕ ਸਭਾ ਦੀ ਤੇ ਟਿਕਟ ਦਿੱਤੀ ਆਮ ਆਦਮੀ ਪਾਰਟੀ ਤੋਂ। ਤੇ ਬਾਅਦ ਚੋਂ ਸਾਡੇ ਇੱਥੇ ਲਖਵੀਰ ਰਾਏ ਜੀ ਐਮ ਐਲ ਏ, ਮੇਰੇ ਵੱਡੇ ਭਰਾ, ਸਾਡੇ ਤਰਨਜੀਤ ਸੋਹਨ ਸਾਹਿਬ, ਰੁਪਿੰਦਰ ਹੈਪੀ ਜੀ, ਸਾਡੇ ਹਾਕਮ ਸਿੰਘ ਜੀ ਰਾਏਕੋਟ ਤੋਂ ਐਮ ਐਲ ਏ ਸਾਹਿਬ, ਸਾਡੇ ਹਰਦੀਪ ਮੁੰਡੀਆਂ ਸਾਹਿਬ ਸਾਹਨੇਵਾਲ ਤੋਂ।
ਹਾਕਮ ਸਿੰਘ,
ਮੈਂ ਦਿਲ ਦੀ ਗਹਿਰਾਈ ਜਿੰਨੀ ਸਾਡੀ ਲੀਡਰਸ਼ਿਪ ਆਈ ਹੈ ਤੇ ਅਜੇ ਲਿਬੜਾ ਸਾਹਿਬ ਪਲਾਨਿੰਗ ਬੋਰਡ ਦੇ ਚੇਅਰਮੈਨ, ਰਸ਼ਪਿੰਦਰ ਜੀ ਤੇ ਸਾਡੇ ਸੁਭਾਸ਼ ਸੂਦ ਸਾਹਿਬ ਜਿਹੜੇ ਪਾਰਟੀ 'ਚ ਆਏ ਨੇ, ਤੇ ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਆਪਣੇ ਜਿੰਨੀ ਲੀਡਰਸ਼ਿਪ ਆਈ ਹੈ ਧੰਨਵਾਦ ਕਰਦਾ, ਕਿਉਂਕਿ ਅੱਜ ਅਸੀਂ ਜਿਹੜਾ ਸਾਡਾ ਸੀ ਵੀ ਅਸੀਂ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਅੱਜ ਆਪਣਾ ਮੱਥਾ ਟੇਕੀਏ।
ਅਜੇ ਲੋੜਾ ਜੀ।
ਮੱਥਾ ਟੇਕਣ ਤੋਂ ਬਾਅਦ ਅਸੀਂ ਆਪਦੇ ਆਪਣੇ ਹਲਕਿਆਂ 'ਚ, ਪਿੰਡਾਂ 'ਚ ਜਾ ਕੇ ਆਪਦੀ ਆਮ ਆਦਮੀ ਪਾਰਟੀ ਦੀ ਕੰਪੇਨ ਕਰੀਏ। ਜੋ ਦੋ ਸਾਲ 'ਚ ਸਾਡੀ ਪਾਰਟੀ ਨੇ ਕੰਮ ਕੀਤੇ ਉਹਨਾਂ ਬਾਰੇ ਦੱਸਿਆ ਜਾਊਗਾ। ਤੇ ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਪੰਜਾਬ ਅਸੀਂ ਤੇਰਾਂ ਸੀਟਾਂ ਲੜਾਂਗੇ, ਸਾਨੂੰ ਉਮੀਦ ਪੂਰੀ ਉਮੀਦ ਹੈ ਵੀ ਇਹ ਤੇਰਾਂ ਤੇ ਤੇਰਾਂ ਦੀ ਸੀਟਾਂ ਜਿੱਤਾਂਗੇ। ਜਿਹੜੀ ਫਤਿਹਗੜ੍ਹ ਸਾਹਿਬ ਦੀ ਸੀਟ ਹੈ ਉਹ ਵੀ ਅਸੀਂ ਘੱਟੋ ਘੱਟ ਲੱਖ ਤੇ ਡੇਢ ਲੱਖ ਦੇ ਵੋਟ ਵਿੱਚ ਇੱਥੋਂ ਜਿੱਤਾਂਗੇ ਤੁਹਾਡੇ ਸਹਿਯੋਗ ਨਾਲ, ਕਿਉਂਕਿ ਅੱਜ ਵਰਕਰ 'ਚ ਬਹੁਤ ਵੱਡਾ ਚਾਅ ਹੈ। ਜਿਹਨੇ ਸਾਡੇ ਲੀਡਰਸ਼ਿਪ, ਜਿਹਨੇ ਐਮ ਐਲ ਏ ਸਾਡੇ ਬਹੁਤ ਜ਼ਿਆਦਾ ਗਰਾਸ ਰੂਟ 'ਤੇ ਮਿਹਨਤ ਕਰਦੇ ਆ, ਇਹਦਾ ਨਤੀਜਾ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ।
ਅੱਜ ਅਸੀਂ ਸਾਰੇ ਹੀ, ਅ, ਸਾਡਾ ਜਿਹੜਾ ਕੈਂਡੀਡੇਟ ਹੈ ਗੁਰਪ੍ਰੀਤ ਸਿੰਘ ਜੀਪੀ, ਅਸੀਂ ਧੰਨਵਾਦ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਕਰਨਾ ਆ, ਉਹਨਾਂ ਦਾ ਓਟ ਆਸਰਾ ਲਿਆ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਲੀਡਰਸ਼ਿਪ ਜਿੰਨੀ ਖੜੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਇੱਕ ਐਸਾ ਸਾਨੂੰ ਕੈਂਡੀਡੇਟ ਦਿੱਤਾ ਜਿਹੜਾ ਲੋਕਾਂ ਵਿੱਚ ਬਹੁਤ ਹਰਮਨ ਪਿਆਰਾ ਹੈ। ਔਰ ਲੋਕ ਪਹਿਲਾਂ ਵੀ ਜਦੋਂ ਇਹ ਕਾਂਗਰਸੀ ਤਾਂ ਇਹ ਗੱਲ ਕਰਦੇ ਸੀ ਕਿ ਆਮ ਆਦਮੀ ਪਾਰਟੀ 'ਚ ਹੋਣਾ ਚਾਹੀਦਾ, ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਇੱਥੇ ਦੇ ਅ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਾਰਲੀਮੈਂਟ ਹਲਕੇ ਤੋਂ ਕੈਂਡੀਡੇਟ ਬਣਾਇਆ। ਸਾਡੀ ਸਾਰੀ ਸਮੁੱਚੀ ਲੀਡਰਸ਼ਿਪ, ਸਾਡੇ ਵਰਕਰ ਸਹਿਬਾਨ, ਸਾਡੇ ਲੀਡਰ ਸਹਿਬਾਨ, ਆਮ ਲੋਕ ਬੜੇ ਖੁਸ਼ ਨੇ। ਔਰ ਉਹਨਾਂ ਨੂੰ ਇਹ ਹੈ ਕਿ ਸਾਡਾ ਜਿਹੜਾ ਅਸੀਂ ਚਾਹੁੰਦੇ ਸੀ ਉਹ ਕੈਂਡੀਡੇਟ ਮਿਲਿਆ, ਔਰ ਅੱਜ ਦਾ ਉਤਸ਼ਾਹ ਦੇਖ ਕੇ ਅ, ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇਹ ਸੀਟ ਅਸੀਂ ਬਹੁਤ ਵੱਡੇ ਲੀਡ ਨਾਲ ਜਿੱਤਾਂਗੇ। ਗੁਰੂ ਸਾਹਿਬ ਆਸ਼ੀਰਵਾਦ ਲਿਆ, ਔਰ ਅਸੀਂ ਹੁਣ ਅੱਜ ਤੋਂ ਬਾਅਦ ਆਪਣੇ ਆਪਣੇ ਜਿਹੜੇ ਇਲਾਕੇ ਆ ਉਹਨਾਂ ਵਿੱਚ ਜਾ ਕੇ ਜੋ ਪਾਰਟੀ ਦੀ ਡਾਇਰੈਕਸ਼ਨ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ, ਉਹਦੇ ਤਹਿਤ ਲੋਕਾਂ 'ਚ ਪ੍ਰਚਾਰ ਕਰਾਂਗੇ। ਜੋ ਕੰਮ ਹੋਏ ਨੇ ਦੋ ਸਾਲ 'ਚ ਰਿਕਾਰਡ ਤੋੜ ਕੰਮ ਹੋਏ ਆ, ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਵਾਂਗੇ। ਵੈਸੇ ਲੋਕ ਪਹਿਲਾਂ ਹੀ ਜਾਣਦੇ, ਬਹੁਤ ਪਿਆਰ ਮਿਲ ਰਿਹਾ, ਔਰ ਇੱਕ ਜੂਨ ਨੂੰ ਅਸੀਂ ਬਹੁਤ ਵੱਡੀ ਲੀਡ ਇੱਥੋਂ ਲਵਾਂਗੇ।
ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ, ਜਿਨ੍ਹਾਂ ਨੇ ਅ, ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਜੋ ਸਾਡਾ ਕਾਫਲਾ ਵੱਧ ਰਿਹਾ, ਉਹਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਟਿਕਟ ਦਿੱਤੀ ਆ ਅ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ। ਸੋ ਅੱਜ ਅਸੀਂ ਸਾਰੇ ਇੱਥੇ ਗੁਰੂ ਸਾਹਿਬ ਦੇ ਅ, ਦਰ ਤੇ ਨਤਮਸਤਕ ਹੋਣ ਆਏ ਆ। ਆਮ ਆਦਮੀ ਪਾਰਟੀ ਜਿਹੜੀ ਆ, ਉਹ ਬਹੁਤ ਵਧੀਆ ਪਹਿਲਾਂ ਵੀ ਕੰਮ ਕਰ ਰਹੀ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਵਧੀਆ ਕੰਮ ਕੀਤਾ ਜਾਊਗਾ। ਸੋ ਅਸੀਂ ਇੱਥੇ ਅਰਦਾਸ ਕਰਨ ਆਏ ਹਾਂ ਸਾਰੇ ਜਾਣੇ ਰਲ ਕੇ, ਅ, ਜਿਵੇਂ ਅ, ਆਪਾਂ ਹਮੇਸ਼ਾ ਇੱਕ ਬਾਣੀ ਦੀ ਤੁਕ ਹੈ, "ਬਿਰਥੀ ਨਾ ਜਾਏ ਜਨ ਕੀ ਅਰਦਾਸ"। ਸੋ ਸੋ ਇਹ ਸਾਡੀ ਅਰਦਾਸ ਹੈ। ਇਸ ਅਰਦਾਸ ਦੇ ਨਾਲ ਅਸੀਂ ਅਰਦਾਸ ਕਰਨ ਆਏ ਹਾਂ ਕਿ ਸਾਡੀ ਪਾਰਟੀ ਜਿਹੜੀ ਆ, ਉਹ ਚੜ੍ਹਦੀ ਕਲਾ 'ਚ ਰਹੇ, ਅਸੀਂ ਵੱਧ ਤੋਂ ਵੱਧ ਅ, ਲੋਕਾਂ ਦੇ ਲਈ ਕੰਮ ਕਰੀਏ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਤੇਰਾਂ ਜ਼ੀਰੋ ਵਾਲਾ, ਉਹਨੂੰ ਅਸੀਂ ਪੂਰਾ ਕਰਨ 'ਚ ਕਾਮਯਾਬ ਹੋਈਏ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਾਡੇ ਐਮਐਲਏ ਸਾਹਿਬ ਨੇ।
ਸਭ ਤੋਂ ਪਹਿਲਾਂ ਤਾਂ ਤਹਿ ਦਿਲ ਦੀ ਗਹਿਰਾਈ ਤੋਂ ਨਤਮਸਤਕ ਹੁੰਦੇ ਹਾਂ ਹੱਥ ਜੋੜ ਕੇ ਗੁਰੂ ਸਾਹਿਬਾਨ ਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਧੰਨਵਾਦ। ਅੱਜ ਸਭ ਤੋਂ ਮਹਾਨ ਧਰਤੀ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਚਰਨਾਂ 'ਚ ਖੜ੍ਹੇ। ਅੱਜ ਸਾਡੇ ਵੀਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਨਾਲ ਲੈ ਕੇ ਸਾਰੇ ਐਮਐਲਏ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਰੇ ਨਤਮਸਤਕ ਹੋਣ ਆਏ ਆ। ਮੱਥਾ ਟੇਕ ਕੇ ਉਰੋਂ ਹੁਣ ਸ਼ੁਰੂਆਤ ਕਰਨ ਲੱਗੇ ਆ ਅਸੀਂ ਕੰਪੇਨ ਦੀ। ਔਰ ਅਸੀਂ ਜਿਹੜੇ ਇਹ ਅ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸੀਟ ਹੈ।